ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਤਿਹਗੜ੍ਹ ਚੂੜੀਆਂ ਬੱਸ ਅੱਡੇ ਤੇ ਇੱਕ ਨੌਜਵਾਨ ਵੱਲੋਂ ਬਹਾਦਰੀ ਦਿਖਾਉਂਦੇ ਹੋਏ ਫਿਲਮੀ ਅੰਦਾਜ਼ ਵਿੱਚ ਲੋਕਾਂ ਦੀ ਮਦਦ ਨਾਲ ਇੱਕ ਲੁਟੇਰੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਜਾਣਕਾਰੀ ਅਨੁਸਾਰ ਬਾਅਦ ਦੁਪਹਿਰ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਵੱਲੋਂ ਫਤਿਹਗੜ੍ਹ ਚੂੜੀਆਂ ਬੱਸ ਅੱਡੇ ਦੇ ਬਾਹਰ ਤੁਰੀ ਜਾਂਦੀ ਲੜਕੀ ਕੋਲੋਂ ਝਪਟ ਮਾਰ ਕੇ ਫੋਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਅੱਗੇ ਸਕੂਟੀ ਤੇ ਖੜੇ ਇੱਕ ਨੌਜਵਾਨ ਨੇ ਬਹਾਦਰੀ ਦਿਖਾਉਂਦੇ ਹੋਏ ਉਹਨਾਂ ਦੇ ਮੋਟਰਸਾਈਕਲ ਅੱਗੇ ਸਕੂਟੀ ਦੀ ਟੱਕਰ ਮਾਰੀ, ਜਿਸ ਨਾਲ ਦੋਵੇਂ ਲੁਟੇਰੇ ਮੋਟਰਸਾਈਕਲ ਤੋਂ ਹੇਠਾਂ ਡਿੱਗ ਪਏ, ਜਿਨ੍ਹਾਂ ਚੋਂ ਇੱਕ ਲੁਟੇਰੇ ਨੂੰ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ ਗਿਆ, ਜਦਕਿ ਇੱਕ ਲੁਟੇਰਾ ਭੱਜਣ ਵਿੱਚ ਕਾਮਯਾਬ ਹੋ ਗਿਆ।
ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋਲੋਂ ਫੋਨ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ। ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ।
ਉਹ ਹੁਣ ਕਿੱਥੇ ਚੋਰ ਲੁਟੇਰਾ ਕਿੱਥੇ, ਪੁਲਿਸ ਵਾਲੇ ਕੋਲ?
ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲੈ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ ਭਾਜੀ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ ਜੀ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਅਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜੋ।
ਇੱਕ ਇਹਦੇ ਨਾਲ ਵੀ ਇੱਕ ਹੈਗਾ ਸੀ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।
ਗੁਰਦਾਸਪੁਰ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਮਾਣਯੋਗ ਅਦਾਲਤ ਤੋਂ ਪੁਲਿਸ ਰਿਮਾਂਡ ਤੇ ਲਿਆ ਕੇ ਪੁੱਛਗਿੱਛ ਕੀਤੀ ਤੇ ਪੁਲਿਸ ਨੇ ਮਾਣਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਜਾਂਚ ਵੀ ਸ਼ੁਰੂ ਕੀਤੀ ਹੈ। ਐਨਆਰਆਈ ਪੁਲਿਸ ਦਾ ਕਹਿਣਾ ਹੈ ਕਿ ਕਿਰਪਾ ਓਵਰਸੀਜ਼ ਜਾਅਲੀ ਪੇਜ ਬਣਾ ਕੇ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰਦੇ ਸਨ, ਜਦ ਕਿ ਕੇਵਲ ਇਹਨਾਂ ਕੋਲ ਟਿਕਟਾਂ ਬੁੱਕ ਕਰਨ ਦਾ ਹੀ ਲਾਇਸੈਂਸ ਸੀ। canada ਤੋਂ ਆਏ ਸਿਟੀਜ਼ਨ ਨੇ ਠੋਕੀਆਂ ਚਾਰ ਗੱਡੀਆਂ। ਮਾਮਲਾ ਬਟਾਲਾ ਦੇ ਜਲੰਧਰ ਰੋਡ ਦਾ ਹੈ ਤੇ canada ਦਾ ਸਿਟੀਜ਼ਨ ਆਪਣੇ ਕਿਸੇ ਕੰਮ ਲਈ ਬਟਾਲਾ ਆਇਆ ਹੋਇਆ ਸੀ, ਜਿਸ ਨੂੰ ਕਾਰ ਚਲਾਉਂਦੇ ਸਮੇਂ ਦਿਲ ਦਾ ਦੌਰਾ ਪੈ ਗਿਆ ਤੇ ਕਾਰ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅੱਗੇ ਖੜੀਆਂ ਚਾਰ ਗੱਡੀਆਂ ਦੇ ਵਿੱਚ ਕੈਨੇਡੀਅਨ ਨੌਜਵਾਨ ਦੀ ਗੱਡੀ ਜਾ ਕੇ ਵੱਜੀ। ਚਾਰੇ ਗੱਡੀਆਂ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਸ ਨੌਜਵਾਨ ਨੂੰ ਤੁਰੰਤ ਨੇੜੇ ਦੇ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ।
15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ। ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, canada ਦਾ ਸਿਟੀਜ਼ਨ ਹੈ। ਇਹਨੂੰ ਕੋਈ ਗੱਡੀ 'ਚ ਬੈਠਿਆਂ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ। ਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹਸਪੀਟਲ ਲਿਆਂਦਾ ਮੌਕੇ 'ਤੇ। ਬਾਕੀ SHO city ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਹੈ।
ਇਹ ਕਿੰਨੇ ਜ਼ਖਮੀ ਹੋਏ ਸਰ, ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਤੇ ਬਾਕੀ ਬਚਾਅ ਹੀ ਹੈ ਜੀ।
ਹਾਂਜੀ, ਕੀ ਨਾ ਭਾਜੀ ਆਪਣਾ?
ਕਿਰਪਾਲ ਸਿੰਘ ਜੀ।
ਭਾਜੀ, ਕੀ ਗੱਲਬਾਤ ਹੋਈ ਸਾਰੀ ਗੱਡੀ ਦਾ?
ਭਾਜੀ, ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼। ਤੇ ਪਿੱਛੋਂ ਸਫਾਰੀ ਗੱਡੀ ਆਈ ਆ, ਉਹਨੇ, ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ ਚਾਰ ਪੰਜ ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ, ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉਹ ਤੁਹਾਨੂੰ ਬੱਚੇ ਦਾ?
ਸ਼ਾਇਦ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੋਣਾ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ?
ਜ਼ਖਮੀ ਕਿੰਨੇ ਕੁ ਹੋਏ ਨੇ?
ਦੋਵੇਂ ਹੀ ਪਿਛਲੀ, ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ। ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ, ਹੁਣ ਪਤਾ ਨਹੀਂ। ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ, ਫਿਰ ਪਤਾ ਲੱਗੇਗਾ।
ਬੀਤੇ ਦਿਨੀ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਵੱਲੋਂ ਕੌਣ ਕਰ ਇੰਟੈਲੀਜੈਂਸ ਦੇ ਸਹਿਯੋਗ ਨਾਲ ਪਿੰਡ ਭੱਟੀਆਂ ਤੋਂ ਬਿਹਾਰ ਦੇ ਰਹਿਣ ਵਾਲੇ ਦੋ ਪ੍ਰਵਾਸੀਆਂ ਨੂੰ 1.5 ਕਿਲੋ ਅਫੀਮ ਸਣੇ ਗ੍ਰਿਫਤਾਰ ਕੀਤਾ ਗਿਆ ਸੀ। ਮਾਮਲੇ ਦੀ ਤਫਤੀਸ਼ ਦੌਰਾਨ ਇਸ ਮਾਮਲੇ ਵਿੱਚ ਇੱਕ ਹੋਰ ਪੰਜਾਬੀ ਵੀ ਗ੍ਰਿਫਤਾਰ ਕੀਤਾ ਗਿਆ ਤੇ ਉਸ ਕੋਲੋਂ 2.5 ਕਿਲੋ ਹੋਰ ਅਫੀਮ ਦੀ ਬਰਾਮਦਗੀ ਹੋਈ ਹੈ। ਦੱਸਿਆ ਗਿਆ ਹੈ ਕਿ ਇਹ 2.5 ਕਿਲੋ ਅਫੀਮ ਵੀ ਇਹਨਾਂ ਦੋਵਾਂ ਪ੍ਰਵਾਸੀਆਂ ਵੱਲੋਂ ਹੀ ਪੰਜਾਬੀ ਨੌਜਵਾਨ ਹੀਰਾ ਸਿੰਘ ਵਾਸੀ ਠੱਕਰਵਾਲ ਨੂੰ ਵੇਚੀ ਗਈ ਸੀ।
ਮਾਨਯੋਗ DGP ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਸਾਰੀ ਪੰਜਾਬ ਸਟੇਟ ਵਿੱਚ, ਉਹਦੀ ਲੜੀ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦਾਇਮਾ SSP Gurdaspur ਦੇ ਹਦਾਇਤਾਂ ਦੇ ਅਨੁਸਾਰ ਦਿਲਪ੍ਰੀਤ IPS, ASP Dinanagar, ਉਹਦੀ ਅਗਵਾਈ ਦੇ ਵਿੱਚ SI Gurvinder Singh incharge special branch, Mohan Lal SHO ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਆਪਰੇਸ਼ਨ ਕਾਊਂਟਰ ਇੰਟੈਲੀਜੈਂਸ ਦੀ ਟੀਮ ਸੀ। ਇਹ ਪਿੰਡ ਭੱਟੀਆਂ, ਇਹ ਟੀ ਪੁਆਇੰਟ ਦੇ ਨੇੜੇ ਇੱਥੇ ਜਿਹੜਾ ਹੈਗਾ, ਜਿਹੜੇ ਕਮਾਦ ਦੇ ਖੇਤ ਵਿੱਚੋਂ ਦੋਸ਼ੀ ਧਰਿੰਦਰ ਸ਼ਾਹ ਤੇ ਬਬਲੂ ਯਾਦਵ, ਇਹ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ 750 ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ, ਇਹ ਬਰਾਮਦ ਹੋਈ ਸੀ।
ਸੋ ਇਹਨਾਂ ਨੂੰ ਇਸ ਮੁਕੱਦਮੇ ਵਿੱਚ ਇਸ ਸੰਬੰਧੀ ਮੁਕੱਦਮਾ ਨੰਬਰ 10 9/2/2025 18/85 ਦਰਜ ਕੀਤਾ ਗਿਆ। ਉਸ ਨੂੰ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲਿਆ ਗਿਆ ਔਰ ਦੌਰਾਨੇ ਰਿਮਾਂਡ ਮਿਤੀ 11/2/2025 ਨੂੰ ਧਰਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁੱਛਗਿੱਛ ਤੇ ਅੱਗੇ ਹੋਰ ਇਹ ਇੰਕਸ਼ਾਫ ਕੀਤਾ ਇਹਨਾਂ ਨੇ ਵੀ ਜਿਹੜੀ ਅਫੀਮ ਹੈ, ਹੋਰ ਕੋਈ ਕੁਝ ਅਫੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ। ਕੋਈ ਹੀਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠੱਕਰਵਾਲ ਥਾਣਾ ਕਾਹਨੂੰਵਾਨ ਹੈ, ਇਹਨੂੰ ਅਫੀਮ ਵੇਚੀ ਸੀ। ਸੋ ਇਸੇ ਮੁਕੱਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੇ ਇੰਕਸ਼ਾਫ ਤੇ ਜਿਹੜਾ ਹੈਗਾ ਫਰਦਰ ਜਿਹੜੀ ਹੈਗੀ ਰਿਕਵਰੀ 2 ਕਿਲੋ 500 ਗ੍ਰਾਮ ਜਿਹੜੀ ਅਫੀਮ ਹੈ, ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ। ਸੋ ਏਐਸਪੀ ਦੀਨਾਨਗਰ ਦਿਲਪ੍ਰੀਤ ਤੇ ਇਹ ਐਸਐਚਓ ਔਰ ਗੁਰਵਿੰਦਰ ਇੰਚਾਰਜ ਨੇ ਬੜੀ ਮਿਹਨਤ ਕਰਕੇ ਔਰ ਕਾਊਂਟਰ ਇੰਟੈਲੀਜੈਂਸ ਟੀਮ ਨਾਲ ਬੜੇ ਜੁਆਇੰਟ ਆਪਰੇਸ਼ਨ ਕਰਕੇ ਔਰ ਇਹ ਚੀਜ਼ ਦੀ ਰਿਕਵਰੀ ਕੀਤੀ ਹੈ ਔਰ ਅੱਗੋਂ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਤਰ੍ਹਾਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਚਲਾਈ ਜਾਰੀ ਰਹੇਗੀ। ਇਹ ਫਰਦਰ ਅਸੀਂ ਹੁਣ ਇਸ ਸੰਬੰਧੀ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ। ਤੋਂ ਸਾਰਾ ਪਤਾ ਕਰਾਂਗੇ, ਤੋਂ ਬੈਕਗ੍ਰਾਉਂਡ ਪਤਾ ਕਰਾਂਗੇ ਜੋ ਉਸ ਸਟੇਟ ਵਿੱਚ ਇਹਨਾਂ ਖਿਲਾਫ ਕਿੰਨੇ ਪਰਚੇ ਦਰਜ ਨੇ ਜਾਂ ਕਿੱਥੇ ਕਿੱਥੇ ਇਨਵੋਲਵ ਨੇ, ਤਾਂ ਫਰਦਰ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਕਰ ਰਹੇ ਹਾਂ। ਇਹਨਾਂ ਵਿੱਚ ਪ੍ਰਵਾਸੀ ਇਹ ਦੋਨੇ, ਹਾਂ, ਇਹ ਬਿਹਾਰ ਸਟੇਟ ਦੇ ਰਹਿਣ ਵਾਲੇ ਨੇ, ਸੀਤਾਮੜ੍ਹੀ ਡਿਸਟ੍ਰਿਕਟ ਦੇ। ਇਹ ਇਹੀ ਕੰਮ ਕਰਦੇ ਨੇ ਬਾਹਰੋਂ, ਯਾਨੀ ਕਿ ਮੋਸਟਲੀ ਜਿਹੜਾ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਢਾਬੇ ਢੁੱਬਿਆਂ ਲਈ ਜਾਂ ਹੋਰ ਜਿਹੜੇ ਅਫੀਮ ਸਪਲਾਈ ਕਰਦੇ ਨੇ। ਤੇ ਇਹ ਫਰਦਰ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ, ਪੜਤਾਲ ਕਰ ਰਹੇ ਹਾਂ ਅਸੀਂ ਇਸ ਚੀਜ਼ ਦੀ, ਰਿਮਾਂਡ ਲੈ ਕੇ ਨਾ ਹੋਰ ਅੱਗੇ ਪਤਾ ਕਰਾਂਗੇ ਵੀ ਇਹ ਕਿੱਥੋਂ ਇਹਨਾਂ ਦਾ ਕਿੰਗ ਪਿਨ ਪਿੱਛੇ ਕੌਣ ਹੈ। ਹਾਂਜੀ।
ਜਿਹੜਾ ਹੀਰਾ ਫੜਿਆ ਜੀ, ਉਹਦੇ ਉਹ ਵੀ ਉਹ ਖਾਂਦਾ ਹੈ ਜਾਂ?
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਕਰੋੜਾਂ ਰੁਪਏ ਖਰਚ ਕਰਕੇ ਕਿਸਾਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਪਰ ਇਸ ਦੇ ਉਲਟ ਇਸ ਨਹਿਰੀ ਵਿਭਾਗ ਵਿੱਚ ਕਿੰਨਾ ਕੁ ਸੁਚੇਤ ਹੈ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਗੁਰਦਾਸਪੁਰ ਦੀ ਬੱਬਹਾਲੀ ਨਹਿਰ ਤੋਂ ਕਈ ਛੋਟੇ ਖਾਲੇ ਬਣਾ ਕੇ ਕਿਸਾਨਾਂ ਤੱਕ ਪਾਣੀ ਪਹੁੰਚਾਉਣ ਵਾਸਤੇ ਸੀਮੈਕਸ ਕੰਪਨੀ ਨੂੰ ਗੁਰਦਾਸਪੁਰ ਦੀ ਤਿਬੜੀ ਡਿਵੀਜ਼ਨ ਵੱਲੋਂ ਕਰੀਬ 1 ਕਰੋੜ ਰੁਪਏ ਦਾ ਠੇਕਾ ਦਿੱਤਾ ਗਿਆ ਹੈ, ਪਰ ਇਸ ਕੰਪਨੀ ਵੱਲੋਂ ਨਿਯਮਾਂ ਨੂੰ ਛਿੱਕੇ ਟੰਗ ਕੇ ਬਹੁਤ ਹੀ ਘਟੀਆ ਕੁਆਲਿਟੀ ਦੀਆਂ ਇੱਟਾਂ ਵਰਤੀਆਂ ਜਾ ਰਹੀਆਂ ਹਨ ਤੇ ਇਸ ਦੇ ਬਾਰੇ ਜਦੋਂ ਮੌਕੇ ਤੇ ਕੰਮ ਕਰਵਾ ਰਹੇ ਨਹਿਰੀ ਵਿਭਾਗ ਦੇ ਕਰਮਚਾਰੀ ਨਾਲ ਗੱਲ ਕੀਤੀ ਤਾਂ ਉਹ ਜਵਾਬ ਦੇਣ ਤੋਂ ਭੱਜਦੇ ਹੋਏ ਨਜ਼ਰ ਆਏ।
ਇਹ ਜਿਹੜੇ ਮੌਕੇ ਦੀ ਤੁਸੀਂ ਦੱਸਿਆ ਹੈ, ਇਹ ਸੀਮੈਕਸ ਕੰਪਨੀ ਵੱਲੋਂ ਖਾਲ ਬਣਾਏ ਜਾ ਰਹੇ ਨੇ। ਹਾਂਜੀ, ਜੇ ਉਹ ਮੇਰੇ ਧਿਆਨ ਵਿੱਚ ਆਇਆ ਵੀ ਇੱਟ ਮਾੜੀ ਆ ਰਹੀ ਹੈ, ਇਹਨੂੰ ਆਪਾਂ ਤੁਰੰਤ ਮਾਰਕਿੰਗ ਕਰਾ ਕੇ ਵਾਪਸ ਕਰਾਵਾਂਗੇ ਤੇ ਏ ਕਲਾਸ ਬ੍ਰਿਕ ਨਾਲ ਦਾ ਕੰਮ ਸ਼ੁਰੂ ਉਹ ਡਿਸਮੈਂਟਲ ਕਰਾਵਾਂਗੇ। ਮੈਂ ਉਹੀ ਤੁਹਾਨੂੰ ਜਿੱਦਾਂ ਦੱਸਿਆ ਵਾ, ਜਿਹੜੀ ਲੋ ਕੁਆਲਿਟੀ ਦੀ ਇੱਟ ਆਈ ਹੈ ਉਹ ਆਪਾਂ ਵਾਪਸ ਕਰਾਂਗੇ ਤੇ ਠੇਕੇਦਾਰ ਨੂੰ ਸਖਤ ਹਦਾਇਤ ਦੇ ਦੇਵਾਂਗੇ ਵੀ ਏ ਕਲਾਸ ਬ੍ਰਿਕ ਕੰਮ ਵਿੱਚ ਵਰਤੀ ਜਾਵੇ। ਬਿਲਕੁਲ ਜੀ, ਆਪਾਂ ਪਹਿਲੇ ਵੀ ਇਹਦਾ ਜੋ ਸੀਗੀ ਮੈਂ ਇੰਸਪੈਕਸ਼ਨ ਕੀਤੀ ਸੀਗੀ, ਲੋ ਕੁਆਲਿਟੀ ਬ੍ਰਿਕ ਆਈ ਸੀਗੀ ਤੇ ਆਪਾਂ ਨਾਲੋਂ ਨਾਲ ਹੀ ਕੰਮ ਵਿੱਚ ਨਹੀਂ ਵਰਤੀ ਗਈ ਤੇ ਨਾਲੋਂ ਨਾਲ ਹੀ ਆਪਾਂ ਵਾਪਸ ਕੀਤੀ ਸੀਗੀ। ਸੀਮੈਕਸ ਵਾਲਿਆਂ ਕੋਲ ਜੀ ਇਹ ਖਾਲਾ ਜਿਹੜਾ ਹੈਗਾ ਵਾ 30 ਕੁ ਲੱਖ ਦਾ ਹੈਗਾ ਜੀ, ਉਹ ਵੀ 50-60 ਲੱਖ ਦਾ ਹੈਗਾ ਜੀ। ਨਹੀਂ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਆਪਾਂ, ਜੋ ਵੀ ਕੰਮ ਹੋਏਗਾ ਐਸ ਪਰ ਸਪੈਸੀਫਿਕੇਸ਼ਨ।
ਇੱਟਾਂ ਦੇ ਉੱਪਰੋਂ ਨਾਮ ਤੱਕ ਜਿਹੜਾ ਵਾ ਉਹ ਮਿਟਿਆ ਹੋਇਆ।
ਹਾਂਜੀ।
ਹੈਨਾ?
ਹਾਂਜੀ।
ਤੇ ਫਿਰ ਇੱਟ ਸਹੀ ਕਿੱਦਾਂ ਹੋਈ? ਤੁਸੀਂ ਮਿਸਤਰੀ ਜੇ।
ਮੈਂ ਭੱਠੇ ਮੇਰੀ ਗੱਲ ਸੁਣੋ, ਮੈਂ ਭੱਠੇ ਤੇ ਜਾ ਕੇ ਨਾਂ ਨਹੀਂ ਲਿਖਣੇ ਇੱਟਾਂ ਤੇ, ਠੀਕ ਆ ਜੀ? ਮੇਰੇ ਹੈਗੇ ਇੱਥੇ ਦਿਹਾੜੀ ਦਾ ਕੰਮ, ਮੇਰੇ ਚਾਰ ਬੰਦੇ ਪੰਜ ਛੇ ਦੇ ਬੈਠੇ ਆ।
ਨਹੀਂ, ਤੁਹਾਡੇ ਲਈ ਸਹੀ ਆ ਮਤਲਬ ਉਦਾਂ ਗੱਲ।
ਮੇਰੇ ਬਾਅਦ ਆ ਮੈਨੂੰ, ਮੈਂ ਥੋੜੀ ਲਿਖਣੇ ਇੱਟਾਂ ਤੇ ਨਾਂ ਜੀ, ਉਹ ਭੱਠੇ ਵਾਲਿਆਂ ਨੇ ਜਾ ਕੇ ਗੱਲ ਕਰੋ ਉੱਥੇ ਜਾ ਕੇ।
ਨਹੀਂ, ਉਹ ਤਾਂ ਬਾਰਿਸ਼ ਪਈ ਹੋਈ ਆ, ਇੱਟ ਜਿਹੜੀ ਸਾਰੀ ਦੋਮ ਆ ਇਹ ਜਿੱਦਾਂ ਉੱਤੇ ਬਾਰਿਸ਼ ਪਈ।
ਇਹ ਮੈਨੂੰ ਨਹੀਂ ਪਤਾ ਬਾਰਿਸ਼ ਪਈ ਹੈ ਕਿ ਜਾਂ ਤੁਸੀਂ ਮਟਾ ਕੇ ਆਏ ਕਿ ਜਾਂ ਕੌਣ ਮਟਾ ਕੇ ਆਏ, ਮੈਨੂੰ ਨਹੀਂ ਪਤਾ ਜੀ। ਮੇਰੀ ਲੇਬਰ ਨੂੰ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ ਜਾ ਕੇ।
ਮੇਰਾ ਨਾਮ ਪਰਵਿੰਦਰ ਹੈ ਜੀ। ਅਸੀਂ ਜੀ ਆਹ ਮੈਸਨ ਦਾ ਕੰਮ ਕਰਦੇ ਹਾਂ ਜੀ। ਦੇਖੋ ਜੀ, ਜੋ ਆਉਂਦਾ ਅਸੀਂ ਲਾਈ ਜਾਂਦੇ ਹਾਂ ਬਸ। ਸਾਨੂੰ ਇਹਦੇ ਨਾਲ ਨਹੀਂ ਮਤਲਬ ਕੋਈ ਚੰਗਾ ਆਉਣ ਡਿਆ, ਕੋਈ ਮਾੜਾ ਆਉਣ ਡਿਆ, ਸਾਨੂੰ ਪਤਾ ਹੀ ਨਹੀਂ ਨਾਂ ਦਾ ਭਰਾਵਾ।
ਪੰਜਾਬ ਸਰਕਾਰ ਅਤੇ ਮਾਣਯੋਗ ਵਧੀਕ director general police NRI wing SAS Nagar ਵੱਲੋਂ ਗੈਰ ਕਾਨੂੰਨੀ ਟਰੈਵਲ ਏਜੰਟਾਂ ਨੂੰ ਸਿਕੰਜਾ ਪਾਉਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ। ਗੈਰ ਕਾਨੂੰਨੀ ਟਰੈਵਲ ਏਜੰਟ ਜੋ ਭੋਲੇ ਭਾਲੇ ਲੋਕਾਂ ਨੂੰ ਬਾਹਰਲੇ ਮੁਲਕ ਵਿੱਚ ਭੇਜਣ ਦਾ ਝਾਂਸਾ ਦੇ ਕੇ ਉਹਨਾਂ ਨੂੰ ਗਲਤ ਤਰੀਕੇ ਨਾਲ ਆਪਣੇ ਜਾਲ ਵਿੱਚ ਫਸਾ ਲੈਂਦੇ ਹਨ। ਇਸ ਮੁਹਿੰਮ ਤਹਿਤ ਅਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਮੁਕੱਦਮੇ ਦਰਜ ਕਰਨ ਦੀ ਮੁਹਿੰਮ ਚੱਲ ਰਹੀ ਹੈ ਤੇ ਇਸ ਸੰਬੰਧੀ ਕਾਫੀ ਗੈਰ ਕਾਨੂੰਨੀ ਟਰੈਵਲ ਏਜੰਟਾਂ ਖਿਲਾਫ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਹਨ, ਜਿਸ ਦੇ ਚੱਲਦੇ ਇੰਸਪੈਕਟਰ ਹਰਪ੍ਰੀਤ ਸਿੰਘ ਦੀ ਐਨਆਰਆਈ ਥਾਣੇ ਦੀ ਟੀਮ ਵੱਲੋਂ ਇੱਕ ਟਰੈਵਲ ਏਜੰਟ ਸੂਰਜ ਵਾਸੀ ਸਠਿਆਲੀ ਗੁਰਦਾਸਪੁਰ ਨੂੰ ਖੁਫੀਆ ਸੋਰਸ ਲਗਾ ਕੇ ਗ੍ਰਿਫਤਾਰ ਕੀਤਾ ਗਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।